ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਮ ਰਖਾਈ। ਕਿਸਾਨ ਦੋਸਤੋ, ਆਪਾਂ 18, 19, 20 ਅਗਸਤ 2024 ਤੱਕ ਦੇ ਮੌਸਮ ਦੀ ਗੱਲ ਕਰਦੇ ਹਾਂ। ਇੱਕ ਵਾਰ ਦੁਬਾਰਾ ਫਿਰ ਅਗਸਤ ਮਹੀਨੇ ਦੇ ਵਿੱਚ monsoon ਚੰਗੇ ਤਰੀਕੇ ਨਾਲ ਸਾਡੇ ਮੈਦਾਨੀ ਇਲਾਕਿਆਂ ਦੇ ਵਿੱਚ ਤੇ ਪਹਾੜਾਂ ਦੇ ਉੱਪਰ ਐਕਟਿਵ ਹੋਣ ਜਾ ਰਹੀ ਹੈ। ਭਾਵੇਂ ਕਿ ਪਹਾੜਾਂ ਦੇ ਉੱਪਰ ਨੁਕਸਾਨ ਵੀ ਕਰੇਗੀ, ਸਾਡੇ ਇੱਥੇ ਕੁਝ ਚੰਗੀਆਂ ਝੁੱਟੀਆਂ ਵੀ ਲੱਗਣਗੀਆਂ। ਇੱਕ ਨਹੀਂ, ਕਈ ਸਾਰੀਆਂ ਸਥਿਤੀਆਂ ਇਹੋ ਜਿਹੀਆਂ ਜਿਹੜੀਆਂ ਕਿ ਅਨੁਕੂਲ ਬਣ ਗਈਆਂ। ਜਿਹੜੀ ਮਾਨਸੂਨੀ ਟਰਫ ਉੱਪਰ ਆ ਗਈ ਹੈ, mjo ਹੈ, ਅੱਗੇ ਜਾ ਕੇ ਪੱਛਮੀ ਡਿਸਟਰਬੈਂਸ ਆਉਣ ਵਾਲਾ ਹੈ ਤੇ ਚੰਗੇ ਹਾਲਾਤ ਬਣਦੇ ਜਾ ਰਹੇ ਕਿ ਵਰਖਾ ਹੋਵੇਗੀ। mjo ਦੀ ਜੇ ਆਪਾਂ ਗੱਲ ਕਰੀਏ ਤਾਂ 12 ਅਗਸਤ 2024 ਦੇ ਹਾਲਾਤਾਂ ਦੇ ਅਨੁਸਾਰ ਜੋ ਇਹਨਾਂ ਨੇ ਜਾਰੀ ਕੀਤਾ, ਇਹਨਾਂ ਅਨੁਸਾਰ 17 ਅਗਸਤ ਤੱਕ mjo ਜਿਹੜਾ ਹੈਗਾ ਆਪਣੇ ਹਿੰਦ ਮਹਾਸਾਗਰ ਦੇ ਉੱਪਰ ਰਹੇਗਾ, 2 ਨੰਬਰ ਫੇਸ ਤੇ ਰਹੇਗਾ। ਫੇਰ ਹੈ ਕਿ ਅਗਲੇ ਕੁਝ ਦਿਨ ਅਗਸਤ ਮਹੀਨੇ ਦੇ ਜਿਹੜਾ ਹੈਗਾ ਬੰਗਾਲ ਦੀ ਖਾੜੀ ਦੇ ਵਿੱਚ ਇੱਧਰ ਰਹੇਗਾ। ਜੇ ਤੁਸੀਂ ਦੇਖ ਰਹੇ ਹੋ ਕਿ ਪੂਰੀ ਐਕਟਿਵ ਫੇਜ਼ ਦੇ ਵਿੱਚ ਇਹ, ਤੇ ਜੇ ਐਕਟਿਵ ਫੇਜ਼ ਦੇ ਵਿੱਚ ਹੈਗਾ ਤੇ ਅਗਲੇ ਕੁਝ ਦਿਨਾਂ ਤੱਕ ਇਹ ਸਾਡੀ monsoon ਦੇ ਉੱਪਰ ਚੰਗਾ ਪ੍ਰਭਾਵ ਪਾਏਗਾ। ਪਿਛਲੀ ਵਾਰੀ ਤਾਂ ਇਹ ਆਇਆ ਸੀ, ਇੱਕ ਦਿਨ ਦੇ ਵਿੱਚ ਹੀ ਨਿਕਲ ਗਿਆ ਸੀ ਤੇ ਕੋਈ ਇਹਨੇ monsoon ਨੂੰ ਪ੍ਰਭਾਵਿਤ ਨਹੀਂ ਕੀਤਾ ਇੱਕ ਮਹੀਨਾ ਪਹਿਲਾਂ, ਪਰੰਤੂ ਹੁਣ ਵਰਖਾ ਕਰਵਾਏਗਾ।
ਇਸ ਦੇ ਨਾਲ ਨਾਲ ਜੇਕਰ ਅਸੀਂ ਦੇਖਦੇ ਹਾਂ ਕਿ ਇਹ ਇੱਕ ਸਰਕੂਲੇਸ਼ਨ ਹੈ ਜਿਹੜੀ ਕਿ ਰਾਜਸਥਾਨ ਦੇ ਗੁਜਰਾਤ ਵਾਲੇ ਪਾਸੋਂ ਉੱਪਰ ਨੂੰ ਗਈ ਹੈ, ਉੱਪਰ ਨੂੰ ਜਾਂਦੇ ਹੋਏ ਰਾਜਸਥਾਨ ਦੇ ਉੱਪਰ ਕਾਰਵਾਈ ਇਹ ਕਰ ਰਹੀ ਹੈ। ਇਹ ਅਸੀਂ ਦੇਖ ਰਹੇ ਹਾਂ, ਇਹ ਲਗਭਗ ਅਸੀਂ ਜਿਹੜਾ ਹੈਗਾ ਜ਼ਮੀਨੀ ਸਰਫੇਸ ਦੇ ਉੱਪਰ ਦੇਖ ਰਹੇ ਹਾਂ ਕਿ ਕੀ ਹਾਲਾਤ ਨੇ। ਜੇ ਅਸੀਂ ਇਸ ਨੂੰ ਉੱਪਰ ਦੇਖਦੇ ਹਾਂ ਤਾਂ ਉੱਪਰਲੇ ਪਾਸੇ ਲਗਭਗ 5000 ਮੀਟਰ, 5500 ਮੀਟਰ ਦੀ ਉਚਾਈ ਦੇ ਉੱਪਰ ਤਾਂ ਪੂਰਬ ਵਾਲੀਆਂ ਹਵਾਵਾਂ ਦਾ ਜਿਹੜਾ ਹੈਗਾ ਫਲੋ ਹੈਗਾ ਪੰਜਾਬ ਉੱਪਰ ਬਣਿਆ ਹੋਇਆ ਹੈ ਤੇ ਉਹਦੇ ਨਾਲ ਹੀ ਜਿਹੜਾ ਹੈਗਾ ਇੱਕ ਸਰਕੂਲੇਸ਼ਨ ਜਿਹੜੀ ਹੈਗੀ ਹੈ ਰਾਜਸਥਾਨ ਦੇ ਉੱਪਰ ਤੇ ਪਾਕਿਸਤਾਨ ਦੇ ਉੱਪਰ ਬਣੀ ਹੋਈ ਹੈ। ਜਿਵੇਂ 21 22 ਦੇ ਨੇੜੇ ਜਾਂਦੇ ਹੋ ਤਾਂ ਉਸ ਸਮੇਂ ਫਿਰ ਇੱਕ ਸਰਕੂਲੇਸ਼ਨ ਜਿਹੜੀ ਹੈਗੀ ਹੈ ਇੱਕ ਪੱਛਮੀ ਡਿਸਟਰਬੈਂਸ ਦੇ ਆਉਣ ਦੇ ਕਰਕੇ ਤੁਹਾਡੇ ਇੱਥੇ ਦੁਬਾਰਾ ਫਿਰ ਚੰਗੇ ਹਾਲਾਤ ਬਣਦੇ ਹੈ ਵਰਖਾ ਹੋਣ ਦੇ। ਤਾਂ ਕੁੱਲ ਮਿਲਾ ਕੇ ਜਿੰਨੇ ਵੀ ਸਿਸਟਮ ਨੇ ਉਹ ਇਹ ਦਿਖਾ ਰਹੇ ਨੇ ਕਿ ਅੱਗੇ ਅਸੀਂ rain ਐਕਿਊਮੂਲੇਸ਼ਨ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਵਰਖਾ ਹੋ ਸਕਦੀ ਹੈ। ਤਾਂ ਸਭ ਤੋਂ ਵੱਡੀ ਗੱਲ ਕਿ ਭਾਰਤੀ ਮੌਸਮ ਵਿਭਾਗ ਨਵੀਂ ਦਿੱਲੀ, ਚੰਡੀਗੜ੍ਹ, ਜੈਪੁਰ ਚਾਹੇ ਸ਼ਿਮਲਾ ਜਿਸ ਹਿਸਾਬ ਦੇ ਨਾਲ ਪ੍ਰਾਈਵੇਟ ਮਾਡਲ ਦਿਖਾ ਰਹੇ ਨੇ, ਉਸ ਹਿਸਾਬ ਦੇ ਨਾਲ ਇਹ ਵਰਖਾ ਘੱਟ ਦਿਖਾ ਰਹੇ ਹੈ।
ਮਤਲਬ ਕਿ IMD ਦੇ ਦੱਸਣ ਦੇ ਨਾਲੋਂ ਜ਼ਿਆਦਾ ਵਰਖਾ ਹੋਣ ਦੀ ਸੰਭਾਵਨਾ ਹੈ। ਭਾਵੇਂ ਕਿ 15 ਤਰੀਕ ਨੂੰ ਜਿਵੇਂ ਆਹ ਰਾਜਸਥਾਨ ਵਾਲੇ ਪਾਸੇ ਜਿਹੜਾ ਸਿਸਟਮ ਹੈ ਪ੍ਰਭਾਵ ਪਾ ਰਿਹਾ ਹੈ, ਲੇਕਿਨ ਪੰਜਾਬ ਦੇ ਕਈ ਸਾਰੇ ਹਿੱਸੇ, ਹਰਿਆਣੇ ਦੇ ਕਈ ਸਾਰੇ ਹਿੱਸੇ, ਗੰਗਾਨਗਰ, ਹਨੂੰਮਾਨਗੜ੍ਹ ਦੇ ਵਿੱਚ ਵਰਖਾ ਕਰ ਸਕਦਾ ਹੈ। ਇਸੇ ਤਰੀਕੇ ਦੇ ਨਾਲ 16 ਤਰੀਕ ਨੂੰ ਵਰਖਾ ਵੱਧਦੀ ਨਜ਼ਰ ਆ ਰਹੀ ਹੈ, ਜਿਹੜੀ ਕਿ ਰਾਜਸਥਾਨ ਦੇ ਵਿੱਚ ਜ਼ਿਆਦਾ ਪ੍ਰਭਾਵ ਪਾ ਰਹੀ ਹੈ, ਹਰਿਆਣੇ 'ਚ ਜ਼ਿਆਦਾ ਪ੍ਰਭਾਵ ਪਾ ਰਹੀ ਹੈ, ਲੇਕਿਨ ਪੰਜਾਬ ਦੇ ਵੀ ਜਿਹੜੇ ਦੱਖਣ ਪੱਛਮੀ ਹਿੱਸਾ ਹੈਗਾ, ਉੱਤਰੀ ਹਿੱਸਾ ਹੈਗਾ, ਇਹਦੇ ਵਿੱਚ 16, 17, 18 ਨੂੰ ਜਿਹੜਾ ਹੈਗਾ ਚੰਗੀਆਂ ਵਰਖਾ ਹੋਣ ਦੀਆਂ ਸੰਭਾਵਨਾਵਾਂ ਨਜ਼ਰ ਆ ਰਹੀਆਂ। ਭਾਵੇਂ ਕਿ ਰਾਜਸਥਾਨ ਦੇ ਵਿੱਚ ਜਿਹੜੀ ਹੈਗੀ ਵਰਖਾ ਜ਼ਿਆਦਾ ਹੋ ਰਹੀ ਹੈ, ਲੇਕਿਨ ਕੁੱਲ ਮਿਲਾ ਕੇ ਹਾਲਾਤ ਚੰਗੇ ਨੇ। ਇਹਨਾਂ ਦਿਨਾਂ 'ਚ ਵਰਖਾ ਚੰਗੀ ਹੋ ਸਕਦੀ ਹੈ। ਪੰਜਾਬ ਦੇ ਕਈ ਸਾਰੇ ਹਿੱਸਿਆਂ ਨੂੰ ਚੰਗੀਆਂ ਝੁੱਟੀਆਂ ਵਰਖਾ ਦੀਆਂ ਦੇਖਣ ਨੂੰ ਮਿਲ ਸਕਦੀਆਂ।
21, 22, 30 ਦੇ ਨੇੜੇ ਪੱਛਮੀ ਡਿਸਟਰਬੈਂਸ ਆਉਣ ਦੇ ਕਰਕੇ ਫਿਰ ਇਹ ਚੰਗੀਆਂ ਝੁੱਟੀਆਂ ਕਈ ਥਾਵਾਂ ਤੇ ਵਰਖਾ ਦੀਆਂ ਲੱਗ ਸਕਦੀਆਂ। ਜੇ ਅਸੀਂ ਦੂਸਰਾ ਮਾਡਲ ਦੇਖਦੇ ਹਾਂ ਤਾਂ ਦੂਸਰਾ ਮਾਡਲ ਵੀ ਸਾਨੂੰ ਇਹ ਸ਼ੋਅ ਕਰਦਾ ਹੈ ਕਿ ਮਾਨਸੂਨੀ ਟਰਫ ਉੱਪਰਲੇ ਪਾਸੇ ਆਉਣ ਕਰਕੇ ਉੱਪਰਲੇ ਪਾਸੇ ਨੂੰ ਕਾਰਵਾਈਆਂ ਜਿਹੜੀਆਂ ਹੈਗੀਆਂ ਚੰਗੀਆਂ ਸ਼ੁਰੂ ਹੋ ਗਈਆਂ ਨੇ ਪੰਜਾਬ ਦੇ ਕੁਝ ਹਿੱਸੇ ਦੇ ਵਿੱਚ। ਭਾਵੇਂ ਕਿ ਰਾਜਸਥਾਨ ਦਾ ਹਿੱਸਾ, ਹਰਿਆਣੇ ਦਾ ਹਿੱਸਾ ਚੰਗਾ ਕਵਰ ਹੋ ਰਿਹਾ, ਲੇਕਿਨ ਪੰਜਾਬ ਦੇ ਵਿੱਚ ਵੀ ਵਰਖਾ ਕੋਈ ਘੱਟ ਨਹੀਂ ਹੋ ਰਹੀ। ਜੇ ਤੁਸੀਂ ਦੇਖਦੇ ਹੋ ਤਾਂ ਅਗਲੇ ਦਿਨਾਂ ਤੁਹਾਨੂੰ ਦਿਖਾਈ ਦਿੰਦਾ ਹੈ ਕਿ ਪੰਜਾਬ ਦੇ ਵਿੱਚ ਵੀ ਚੰਗੀ ਵਰਖਾ, ਭਾਵੇਂ ਕਿ ਉੱਤਰ ਪੂਰਬ ਦਾ ਕੁਝ ਹਿੱਸਾ ਪੰਜਾਬ ਦਾ ਘੱਟ ਵਰਖਾ ਵਾਲਾ ਦਿਖਾਈ ਦੇ ਰਿਹਾ ਹੈ, ਪਰੰਤੂ ਫਿਰ ਵੀ ਇਹ ਪੰਜਾਬ ਦੇ ਉੱਤਰੀ ਜ਼ਿਲ੍ਹੇ, ਈਵਨ ਕਿ ਕੁਝ ਹਿੱਸੇ ਸੈਂਟਰਲ ਪੰਜਾਬ ਦੇ ਹਿੱਸੇ ਨਾਲ ਦੱਖਣ ਪੱਛਮ ਪੰਜਾਬ, ਇੱਥੇ ਚੰਗੀਆਂ ਝੁੱਟੀਆਂ ਵਰਖਾ ਦੀਆਂ ਲੱਗਦੀਆਂ ਹੋਈਆਂ ਦਿਖਾਈ ਦੇ ਰਹੀਆਂ। ਰਾਜਸਥਾਨ ਦੇ ਵਿੱਚ ਵੀ ਚੰਗੀਆਂ ਵਰਖਾ ਦੀਆਂ ਝੁੱਟੀਆਂ ਇਹ ਮਾਡਲ ਦਿਖਾ ਰਹੇ। ਮੈਂ ਕਿ ਟੋਟਲ ਇਹ ਸੰਭਾਵਨਾ ਹੈ ਜੋ ਅੱਜ ਦੇ ਹਾਲਾਤ ਨੇ ਉਹਨਾਂ ਦੇ ਮੱਦੇਨਜ਼ਰ ਕਿ ਇਹ ਜਿਹੜੇ ਸਿਸਟਮ ਇਹ ਦਿਖਾ ਰਹੇ ਕਿ ਅੱਗੇ ਵਰਖਾ ਕਾਫੀ ਏਰੀਆ ਕਵਰ ਕਰ ਸਕਦੀ ਹੈ, ਚੰਗੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਇਹ ਸਾਰੇ ਹੀ ਮਾਡਲ ਜਿਹੜੇ ਸ਼ੋਅ ਕਰ ਰਹੇ ਹੈ। ਈਵਨ ਕਿ ਆਪਾਂ ਇੱਥੋਂ ਤੱਕ ਕਹਿ ਰਹੇ ਹਾਂ ਕਿ ਭਾਰਤੀ ਮੌਸਮੀ ਵਿਭਾਗ ਦੇ ਮਾਡਲ ਦੇ ਨਾਲੋਂ ਪ੍ਰਾਈਵੇਟ ਮਾਡਲ ਜ਼ਿਆਦਾ ਵਰਖਾ ਦਿਖਾ ਰਹੇ ਹੈ ਤੇ ਸੰਭਾਵਨਾ ਵੀ ਇਹ ਹੈ ਕਿ ਵਰਖਾ ਇਹਨਾਂ ਦੇ ਮਾਡਲ ਦੇ ਨਾਲੋਂ ਜ਼ਿਆਦਾ ਹੋ ਸਕਦੀ ਹੈ। ਇਹਦੇ ਨਾਲ ਨਾਲ ਜਿਹੜਾ ਹੈਗਾ ਪਹਾੜਾਂ ਦੇ ਉੱਪਰ ਵੀ ਜਿਹੜਾ ਹੈਗਾ ਬੱਦਲ ਫਟਣ ਦੀ ਕਾਰਵਾਈਆਂ ਹੋ ਸਕਦੀਆਂ, ਇਹ ਜਿਹੜੀ ਹੈ ਆਸ਼ੰਕਾ ਪ੍ਰਗਟ ਕੀਤੀ ਜਾ ਰਹੀ ਹੈ। ਕੁੱਲ ਮਿਲਾ ਕੇ ਇਹ ਵਰਖਾ ਦੀਆਂ ਚੰਗੀਆਂ ਕਾਰਵਾਈਆਂ ਜਿਹੜੀਆਂ ਹੈਗੀਆਂ ਅਗਲੇ ਕੁਝ ਦਿਨ ਦੇਖਣ ਨੂੰ ਮਿਲ ਸਕਦੀਆਂ ਹਨ।
ਸਕਦੀ ਹੈ। ਸਭ ਤੋਂ ਵੱਡੀ ਗੱਲ ਕਿ ਜਿਹੜੀ ਆਪਣੀ monsoon ਦੀ ਟਰਫ ਸੀਗੀ, ਇਹ ਸਭ ਅੱਗੇ ਹੇਠਲੇ ਪਾਸੇ ਜਿਹੜਾ ਸਿਸਟਮ ਸੀ ਉਹ ਥੱਲੇ ਖਿੱਚ ਕੇ ਲੈ ਗਏ ਸੀਗੇ। ਇਹ ਟਰਫ ਦੁਬਾਰਾ ਆਪਦੀ ਨਾਰਮਲ ਪੋਜੀਸ਼ਨ ਦੇ ਉੱਪਰ ਆ ਚੁੱਕੀ ਹੈ, ਜਿਹਦੇ ਕਰਕੇ ਜਿਹੜਾ ਹੈਗਾ ਇਸ ਸਮੇਂ ਸਾਡੇ ਇੱਥੇ ਵਰਖਾ ਇਹ ਚਾਲੂ ਹੋਣ ਦੀ ਸੰਭਾਵਨਾ ਹੈ। ਤਾਂ ਇਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਇੱਕ ਦੋ ਥਾਵਾਂ ਤੇ, ਪੰਜਾਬ, ਹਰਿਆਣਾ, ਚੰਡੀਗੜ੍ਹ, ਰਾਜਸਥਾਨ, ਇੱਥੇ ਭਾਰੀ ਵਰਖਾ ਵੀ ਹੋ ਸਕਦੀ ਹੈ, ਜਦੋਂ ਕਿ ਰਾਜਸਥਾਨ ਦੇ ਵਿੱਚ ਇੱਕ ਦੋ ਥਾਵਾਂ ਤੇ ਅਤੀ ਭਾਰੀ ਵਰਖਾ ਵੀ ਹੋ ਸਕਦੀ ਹੈ ਤੇ ਕੁੱਲ ਮਿਲਾ ਕੇ ਚੰਗੀਆਂ ਕਾਰਵਾਈਆਂ ਹੋਣ ਦੀ ਸੰਭਾਵਨਾ ਹੈ। ਸਭ ਤੋਂ ਪਹਿਲਾਂ ਆਪਾਂ ਹਿਮਾਚਲ ਦੇਖ ਲਈਏ, ਕਿਉਂਕਿ ਹਿਮਾਚਲ ਨੁਕਸਾਨ ਕਰਦਾ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ 14, 15, 16, 17, 18 ਅਗਸਤ 2024 ਦਰਮਿਆਨ ਕੋਈ ਥਾਵਾਂ ਤੇ ਭਾਰੀ ਵਰਖਾ ਹੋ ਸਕਦੀ ਹੈ, ਬੱਦਲ ਫਟ ਸਕਦਾ ਹੈ, ਜਿਹਦੇ ਕਰਕੇ ਇਹਨਾਂ ਨੇ ਕਿਹਾ ਹੈਗਾ ਜੇਕਰ ਜੰਮੂ ਕਸ਼ਮੀਰ ਦੇ ਦੇਖਦੇ ਹੋ, ਡੋਡਾ, ਕਠੂਆ, ਉਧਮਪੁਰ, ਜੰਮੂ, ਰਿਆਸੀ, ਰਾਜੌਰੀ, ਮੀਰਪੁਰ ਤੇ ਪੁੰਛ ਡਿਸਟ੍ਰਿਕਟ ਦੇ ਵਿੱਚ ਇਹ ਲੋਕਲ ਏਰੀਆ 'ਚ ਪਾਣੀ ਭਰਨਾ ਤੇ ਫਲੱਡ ਵਰਗੀਆਂ ਕੰਡੀਸ਼ਨ ਬਣਨ ਦੀ ਸੰਭਾਵਨਾ ਹੈ। ਇਸ ਦੇ ਨਾਲ ਨਾਲ ਜੇ ਤੁਸੀਂ ਹਿਮਾਚਲ ਪ੍ਰਦੇਸ਼ ਦੀ ਗੱਲ ਕਰੋਗੇ, ਕਿੰਨੌਰ, ਕੁੱਲੂ, ਮੰਡੀ, ਚੰਬਾ, ਸਿਰਮੌਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇਹੋ ਜਿਹੇ ਹਾਲਾਤ ਬਣ ਸਕਦੇ ਆ। ਉੱਤਰਾਖੰਡ ਦੇ ਵਿੱਚ ਬਗੇਸ਼ਵਰ, ਦੇਹਰਾਦੂਨ, ਪੌੜੀ, ਗੜਵਾਲ, ਪਿਥੌਰਗੜ੍ਹ, ਤੇਹਰੀ ਗੜਵਾਲ ਤੇ ਉੱਤਰਕਾਸ਼ੀ ਜ਼ਿਲ੍ਹੇ ਜਿਹੜੇ ਹੈਗੇ ਆ, ਇਹਨਾਂ ਦੇ ਵਿੱਚ ਭਾਰੀ ਮੀਂਹ ਪੈ ਕੇ ਤੇ ਉੱਥੇ ਕੁਝ ਜਗ੍ਹਾ ਤੇ ਇਹ ਜ਼ਮੀਨ ਖਿਸਕਣਾ, ਢਿੱਗਾਂ ਡਿੱਗਣਾ ਜਾਂ ਰਨ ਆਫ ਹੋਣਾ ਜਾਂ ਕੁਝ ਜਗ੍ਹਾ ਤੇ ਜਿਹੜਾ ਹੈਗਾ ਇਹ ਹਲਕੇ ਨੀਵੇਂ ਥਾਵਾਂ ਤੇ ਫਲੱਡ ਵਰਗੇ ਹਾਲਾਤ ਬਣ ਸਕਦੇ ਹੈ। ਮੈਂ ਗੱਲ ਕਰਾਂ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਵਰਖਾ ਇਹਨਾਂ ਨੇ ਕਿਹਾ ਕਿ ਚੰਗੀ ਵਰਖਾ ਹੋ ਸਕਦੀ ਹੈ, ਚਾਹੇ ਤੁਹਾਡਾ ਉਹ ਇਹ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਹੁਸ਼ਿਆਰਪੁਰ ਇਹ ਜ਼ਿਲ੍ਹੇ ਨੇ। ਕਪੂਰਥਲਾ, ਜਲੰਧਰ ਦੇ ਥੋੜ੍ਹਾ ਘੱਟ ਏਰੀਆ ਵਰਖਾ ਕਵਰ ਕਰਦੀ ਦਿਖਾਈ ਇਹਨਾਂ ਨੇ। ਤੇ ਫਿਰੋਜ਼ਪੁਰ, ਫਾਜ਼ਿਲਕਾ ਦੇ ਵਿੱਚ 50% ਏਰੀਆ ਕਵਰ ਕਰਦੀ ਦਿਖਾਈ ਹੈ, ਲੇਕਿਨ ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, ਇਸ ਦੇ ਨਾਲ ਨਾਲ ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸਐਸ ਨਗਰ, ਇਹਨਾਂ ਜ਼ਿਲ੍ਹਿਆਂ ਦੇ ਕਈ ਸਾਰੇ ਹਿੱਸਿਆਂ ਦੇ ਵਿੱਚ ਇਹਨਾਂ ਸਮਿਆਂ ਦੇ ਨਾਲ ਵਰਖਾ ਹੋ ਸਕਦੀ ਹੈ। ਤੇ ਜਿਹੜੇ ਇਹ ਲੁਧਿਆਣਾ ਦੇ ਵਿੱਚ ਥੋੜ੍ਹਾ ਏਰੀਆ ਘੱਟ ਕਵਰ ਕਰ ਰਹੀ। ਕਹਿਣ ਦਾ ਮਤਲਬ ਇਹ ਕਿ ਇਹ ਜਿਹੜਾ ਸਿਸਟਮ ਚੱਲੇਗਾ 15, 16, 17, 18, ਇਸ ਸਮੇਂ ਦੇ ਦੌਰਾਨ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਪੰਜਾਬ ਦੇ ਵਿੱਚ ਵਰਖਾ ਹੁੰਦੀ ਰਹੇਗੀ। ਤਾਂ ਕਦੇ ਟੁੱਟਵੀਂ ਵਰਖਾ, ਕਦੇ ਜ਼ਿਆਦਾ ਏਰੀਆ ਕਵਰ ਕਰੇਗੀ, ਇਸੇ ਤਰੀਕੇ ਚੱਲਦੀ ਰਹਿਣ ਦੀ ਸੰਭਾਵਨਾ ਹੈ। ਚੰਡੀਗੜ੍ਹ ਦੇ ਵਿੱਚ ਹੀ ਵਰਖਾ ਹੋਣ ਦੀ ਸੰਭਾਵਨਾ, 16, 17 ਨੂੰ ਮੁੱਖ ਵਰਖਾ ਦਿਨ ਹੋਣਗੇ। ਜੇਕਰ ਅਸੀਂ ਇਹ ਗੱਲ ਕਰੀਏ ਹਰਿਆਣੇ ਦੀ, ਪੰਚਕੂਲਾ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕੈਥਲ, ਕਰਨਾਲ, ਇਹਨਾਂ ਦਾ ਕਾਫੀ ਹਿੱਸਾ ਵਰਖਾ ਕਵਰ ਕਰ ਸਕਦੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਜ਼ਿਲ੍ਹੇ ਮਹਿੰਦਰਗੜ੍ਹ, ਰੇਵਾੜੀ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਰੋਹਤਕ, ਸੋਨੀਪਤ, ਪਾਣੀਪਤ, ਇਹ ਜਿਹੜੇ ਜ਼ਿਲ੍ਹੇ ਹੈ, ਇਹਨਾਂ ਜ਼ਿਲ੍ਹਿਆਂ ਦੇ ਵਿੱਚ 15, 18, 19 ਨੂੰ ਕਈ ਸਾਰੇ ਹਿੱਸਿਆਂ ਦੇ ਵਿੱਚ ਚੰਗੀਆਂ ਵਰਖਾ ਦੀਆਂ ਝੁੱਟੀਆਂ ਦੇਖਣ ਨੂੰ ਮਿਲ ਸਕਦੀਆਂ। ਸਿਰਸਾ, ਫਤਿਹਾਬਾਦ, ਹਿਸਾਰ, ਜੀਂਦ, ਭਵਾਨੀ, ਚਰਖੀ ਦਾਦਰੀ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ 15, 16 ਦਰਮਿਆਨ ਕੁਝ ਹਿੱਸੇ ਚੰਗੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਤੇ ਹਰਿਆਣੇ ਦੇ ਜਿਹੜੇ ਹਿੱਸੇ ਰਾਜਸਥਾਨ ਦੇ ਨਾਲ ਲੱਗਦੇ ਹੈ, ਉੱਥੇ ਭਾਰੀ ਵਰਖਾ ਹੋਣ ਦੀ ਵੀ ਸੰਭਾਵਨਾ ਹੈ ਜਾਂ ਆਸ਼ੰਕਾ ਹੈ, ਆਪਾਂ ਕਹਿ ਸਕਦੇ ਹਾਂ। ਜੇ ਮੈਂ ਗੱਲ ਕਰਾਂ ਰਾਜਸਥਾਨ ਦੀ, ਰਾਜਸਥਾਨ ਦੇ ਉੱਪਰ ਤਾਂ monsoon ਪਹਿਲਾਂ ਹੀ ਮਿਹਰਬਾਨ ਹੈ, ਬਹੁਤ ਜ਼ਿਆਦਾ ਵਰਖਾ ਰਾਜਸਥਾਨ ਦੇ ਉੱਪਰ ਹੋ ਰਹੀ ਹੈ। ਪਰੰਤੂ ਜਿਹੜਾ ਗੰਗਾਨਗਰ ਹਨੂੰਮਾਨਗੜ੍ਹ ਵਾਲਾ ਜ਼ਿਲ੍ਹਾ ਏਰੀਆ ਹੈਗਾ, ਇਸ ਏਰੀਆ ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਹੈ। ਭਾਵੇਂ ਕਿ ਪੂਰਬੀ ਰਾਜਸਥਾਨ ਜ਼ਿਆਦਾ ਕਵਰ ਕਰੇਗਾ, ਪਰੰਤੂ 17 ਤਰੀਕ ਨੂੰ ਜਿਹੜਾ ਹੈਗਾ ਇਹ ਪੱਛਮੀ ਰਾਜਸਥਾਨ ਵੀ ਕਵਰ ਕਰੇਗੀ ਵਰਖਾ। ਤੇ 15 ਤਰੀਕ ਨੂੰ ਜਿਹੜਾ ਹੈਗਾ ਹਨੂੰਮਾਨਗੜ੍ਹ, ਗੰਗਾਨਗਰ ਦੇ ਵਿੱਚ ਚੰਗੀਆਂ ਝੁੱਟੀਆਂ ਲੱਗਣ ਦੀ ਕੁਝ ਏਰੀਆ ਸੰਭਾਵਨਾ ਹੈਗੀ ਹੈ 15, 16 ਦਰਮਿਆਨ। ਤੇ ਕੁੱਲ ਮਿਲਾ ਕੇ ਜਿਹੜਾ ਹੈਗਾ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਇੱਥੇ ਵੀ ਯੈਲੋ ਅਲਰਟ ਜਾਰੀ ਹੋਇਆ ਕਿ ਇੱਥੇ ਵੀ ਚੰਗੀ ਵਰਖਾ ਹੋ ਸਕਦੀ ਹੈ।
ਜੰਮੂ ਦੇ ਵਿੱਚ ਵੀ ਚੰਗੀ ਵਰਖਾ ਹੋ ਸਕਦੀ ਹੈ। ਜੰਮੂ ਦੇ ਕਈ ਥਾਵਾਂ ਤੇ ਤੇਜ਼ ਵਰਖਾ ਕਰਕੇ ਹੜ੍ਹ ਵਰਗੀ ਸਥਿਤੀ ਬਣਨ ਦੀ ਵਾਰਨਿੰਗ ਜਾਰੀ ਹੋਈ ਹੈ। ਜੇ ਮੈਂ ਪੱਛਮੀ ਉੱਤਰ ਪ੍ਰਦੇਸ਼ ਦੀ ਗੱਲ ਕਰਾਂ ਤਾਂ ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਹੀ 16, 17, 18 ਦਰਮਿਆਨ ਚੰਗੀਆਂ ਵਰਖਾ ਦੀਆਂ ਝੁੱਟੀਆਂ ਲੱਗ ਸਕਦੀਆਂ ਹੈ। ਕੁੱਲ ਮਿਲਾ ਕੇ monsoon ਦੀ ਟਰੱਫ ਆਪਣੀ ਜਗ੍ਹਾ ਤੇ ਆ ਗਈ ਹੈ, ਜਿਹਦੇ ਕਰਕੇ ਪੂਰੇ ਹੀ ਮੈਦਾਨੀ ਇਲਾਕਿਆਂ ਦੇ ਵਿੱਚ ਚੰਗੀਆਂ ਝੁੱਟੀਆਂ ਲੱਗਣ ਦੀ ਸੰਭਾਵਨਾ ਹੈ। ਪਰਮਾਤਮਾ ਮਿਹਰ ਕਰਨ, ਜਿੱਥੇ ਮੀਂਹ ਨਹੀਂ ਪਿਆ ਉਮੀਦ ਹੈ ਕਿ ਉੱਥੇ ਵੀ ਇਸ ਸਮੇਂ ਮੀਂਹ ਪਵੇਗਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।